ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸਾਖੀ ਸਰਵਣ ਕਰਦੇ ਹਾਂ ਕਿ ਕਿਵੇਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਭਾਈ ਸੱਤਾ ਤੇ ਬਲਵੰਡਾ ਜੀ ਨੇ ਆਪਣੀ ਭੁੱਲ ਬਖਸ਼ਾਉਣੀ ਕੀਤੀ, ਕਿਵੇਂ ਕੀਰਤਨ ਕਰਦੇ ਕਰਦੇ ਹੰਕਾਰ ਵਿੱਚ ਆਏ, ਕਿਵੇਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੀ ਮਿਹਰ ਸਦਕਾ ਉਹਨਾਂ ਦਾ ਹੰਕਾਰ ਤੋੜਨਾ ਕੀਤਾ ਅਤੇ ਕਿਵੇਂ ਬਾਅਦ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਤੋਂ ਖਿਮਾ ਦੀ ਜਾਚਨਾ ਕੀਤੀ। ਆਓ ਬੜੇ ਪਿਆਰ ਦੇ ਨਾਲ ਸਾਖੀ ਸਰਵਣ ਕਰਦੇ ਹਾਂ। ਇਹ ਦੋਵੇਂ ਭਰਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਤੇ ਹਜ਼ੂਰੀ ਰਾਗੀ ਸਨ। ਗੁਰੂ ਜੀ ਦੀ ਬਰਕਤ ਅਤੇ ਬਖਸ਼ਿਸ਼ ਦੁਆਰਾ ਰਾਗਾਂ ਤੇ ਸਾਜ਼ਾਂ ਵਿੱਚ ਨਿਪੁੰਨ ਸਨ। ਬਲਵੰਡ ਬ੍ਰਿਜ ਭਾਸ਼ਾ ਦਾ ਵਿਦਵਾਨ ਸੀ, ਇਸ ਕਰਕੇ ਗੁਰੂ ਜੀ ਨੇ ਇਸ ਨੂੰ ਰਾਏ ਦੇ ਖਿਤਾਬ ਨਾਲ ਨਿਵਾਜਿਆ ਸੀ। ਗੁਰੂ ਦਾ ਚੰਗਾ ਜਸ ਕਰਨ ਵਾਲਾ ਇਹਨਾਂ ਦੀ ਬੜੀ ਪ੍ਰਸਿੱਧਤਾ ਹੋ ਗਈ। ਆਪਣੀ ਮਹਿਮਾ ਅਤੇ ਉਪਮਾ ਵੇਖ ਕੇ ਹਉਮੈ ਦੇ ਰੋਗ ਨੇ ਇਹਨਾਂ ਨੂੰ ਗ੍ਰਸ ਲਿਆ ਸੀ। ਇਸ ਰੋਗ ਦਾ ਅੰਤਰਜਾਮੀ ਸਤਿਗੁਰੂ ਜੀ ਤੋਂ ਬਗੈਰ ਹੋਰ ਕਿਸੇ ਨੂੰ ਕੋਈ ਗਿਆਨ ਨਹੀਂ ਸੀ। ਹੁਣ ਭਾਈ ਸੱਤੇ ਦੀ ਧੀ ਜਵਾਨ ਹੋਣ ਕਾਰਨ ਵਿਆਹੁਣ ਯੋਗ ਹੋ ਗਈ ਸੀ। ਇਸ ਲੜਕੀ ਦਾ ਵਿਆਹ ਰਚਿਆ ਗਿਆ। ਹੰਕਾਰ ਦੇ ਪ੍ਰਭਾਵ ਹੇਠ ਸੋਚਣ ਲੱਗੇ ਕਿ ਅਜਿਹੀ ਸ਼ਾਨੋ ਸ਼ੌਕਤ ਨਾਲ ਵਿਆਹ ਕੀਤਾ ਜਾਵੇ ਕਿ ਡੂਮ ਜਾਤੀ ਵਿੱਚ ਬੱਲੇ ਬੱਲੇ ਹੋ ਜਾਵੇ, ਰਾਜਿਆਂ ਵਾਂਗ ਵਿਆਹ ਕੀਤਾ ਜਾਵੇ। ਘਰ ਮਾਇਆ ਦੀ ਥੋੜ ਸੀ। ਗੁਰੂ ਘਰ ਵਿੱਚ ਰੋਜ਼ ਹਜ਼ਾਰਾਂ ਦਾ ਚੜ੍ਹਾਵਾ ਚੜ੍ਹਦਾ ਸੀ। ਇਸ ਤਰ੍ਹਾਂ ਸੋਚ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਸਾਡੀ ਕੰਨਿਆ ਦਾ ਵਿਆਹ ਹੈ, ਸਾਡੀ ਮਾਇਕ ਸਹਾਇਤਾ ਕਰਨ ਲਈ ਖੇਚਲ ਕਰੋ। ਸਤਿਗੁਰੂ ਜੀ ਨੇ ਬਚਨ ਕੀਤਾ, ਰਾਏ, ਕੰਨਿਆ ਦੇ ਵਿਆਹ ਦਾ ਕੋਈ ਫਿਕਰ ਨਾ ਕਰੋ। ਸੰਗਤ ਗੁਰੂ ਘਰ ਦੇ ਕੀਰਤਨੀਆਂ ਨੂੰ ਕੋਈ ਥੋੜ ਨਹੀਂ ਆਉਣ ਦਿੰਦੀ। ਇੱਧਰ ਗੁਰੂ ਜੀ ਨੇ ਇਹਨਾਂ ਦਾ ਹਉਮੈ ਦਾ ਰੋਗ ਵੀ ਦੂਰ ਕਰਨਾ ਸੀ। ਇਹਨਾਂ ਗੁਰੂ ਜੀ ਪਾਸੋਂ ਇੱਕ ਦਿਨ ਦਾ ਚੜ੍ਹਾਵਾ ਮੰਗਿਆ। ਅਗਲੇ ਦਿਨ ਦਾ ਚੜ੍ਹਾਵਾ ਇਹਨਾਂ ਨੂੰ ਦੇਣਾ ਸਵੀਕਾਰ ਕੀਤਾ। ਕੀਰਤਨ ਲੱਗੇ ਕਰਨ। ਕੀਰਤਨ ਕਰਦਿਆਂ ਕੀਰਤਨ ਕਰਨ ਨਾਲੋਂ ਚੜ੍ਹਾਵੇ ਵਿੱਚ ਜ਼ਿਆਦਾ ਧਿਆਨ ਸੀ। ਇਸ ਤਰ੍ਹਾਂ ਕੀਰਤਨ ਵਿੱਚ ਇਤਨਾ ਰਸ ਨਾ ਰਿਹਾ। ਸੰਗਤ ਵੀ ਕੁਦਰਤੀ ਥੋੜ੍ਹੀ ਆਈ। ਕੀਰਤਨ ਤੋਂ ਬਾਅਦ ਮਾਇਆ ਗਿਣੀ ਤਾਂ ਕੇਵਲ 100 ਰੁਪਇਆ ਹੋਇਆ। ਪਹਿਲਾਂ ਇਹ 8-8 ਹਜ਼ਾਰ ਵੀ ਹੋ ਜਾਇਆ ਕਰਦੀ ਸੀ। ਇਤਨੀ ਘੱਟ ਮਾਇਆ ਵੇਖ ਕੇ ਅੱਗ ਬਗੋਲੇ ਹੋ ਗਏ। ਰੁੱਖਾ ਬੋਲਣ ਲੱਗੇ, ਇਤਨੀ ਮਾਇਆ ਨਾਲ ਕੀ ਕੁਝ ਹੋਵੇਗਾ? ਗੁਰੂ ਜੀ ਨੇ ਮੁਸਕਰਾ ਕੇ ਬਚਨ ਕੀਤਾ, ਤੁਸੀਂ ਇੱਕ ਦਿਨ ਦੀ ਚੜ੍ਹਤ ਮੰਗੀ ਸੀ, ਉਹ ਤੁਹਾਨੂੰ ਮਿਲ ਗਈ ਹੈ। ਇਹ 100 ਰੁਪਏ ਲੈ ਜਾਓ, ਕੰਨਿਆ ਦੇ ਭਾਗਾਂ ਵਿੱਚ ਹੋਰ ਮਿਲ ਜਾਣਗੇ, ਫਿਕਰ ਨਾ ਕਰੋ। ਗੁਰੂ ਜੀ ਦੇ ਬਚਨ ਸੁਣ ਕੇ ਸਾਜ ਵਲੇਟ ਕੇ ਬੁੜਬੁੜ ਕਰਦੇ ਘਰ ਨੂੰ ਚਲੇ ਗਏ। ਅਗਲੇ ਦਿਨ ਦਰਬਾਰ ਸਜਿਆ। ਆਸਾ ਦੀ ਵਾਰ ਦਾ ਸਮਾਂ ਹੋ ਗਿਆ। ਸੰਗਤ ਆ ਗਈ, ਪਰ ਦੋਵੇਂ ਭਰਾ ਨਾ ਬੌੜੇ, ਘਰੋਂ ਹੀ ਨਾ ਆਏ। ਹਾਰ ਕੇ ਗੁਰੂ ਜੀ ਨੇ ਇੱਕ ਸਿੱਖ ਨੂੰ ਭੇਜਿਆ ਕਿ ਉਹਨਾਂ ਨੂੰ ਬੁਲਾ ਕੇ ਲਿਆਵੋ। ਜਦੋਂ ਉਹ ਸਿੱਖ ਉਹਨਾਂ ਦੇ ਘਰ ਪੁੱਜਾ ਤਾਂ ਅੱਗੇ ਬੋਲਣ ਲੱਗਾ, ਅਸੀਂ ਨਹੀਂ ਜਾਣਾ। ਗੁਰੂ ਜੀ ਨੇ ਸਿੱਖਾਂ ਨੂੰ ਕਿਹਾ ਸੀ ਕਿ ਉਹ ਆਪਣੀ ਮਾਇਆ ਭੇਟ ਨਾ ਕਰਨ। ਗੁਰੂ ਜੀ ਨੇ ਸਾਡੇ ਨਾਲ ਈਰਖਾ ਕੀਤੀ ਹੈ। ਅਸੀਂ ਰਬਾਬੀ ਹਾਂ, ਰਬਾਬੀ ਹੀ ਗੁਰੂ ਲਈ ਕੀਰਤਨ ਕਰਦੇ ਹਨ। ਅਸੀਂ ਇਸ ਸੋਢੀ ਨਾਲ ਕੀਰਤਨ ਕਰਾਂਗੇ, ਉਹ ਹੀ ਗੁਰੂ ਬਣ ਜਾਏਗਾ, ਕਿਉਂਕਿ ਸਾਡੇ ਕਰਕੇ ਹੀ ਗੁਰਦੁਆਰੇ ਸੰਗਤ ਆਉਂਦੀ ਹੈ। ਜਾ ਕੇ ਕਹਿ ਦੇ ਕਿ ਅਸੀਂ ਨਹੀਂ ਆਉਣਾ। ਸਿੱਖ ਨੇ ਜਾ ਕੇ ਸਭ ਬੋਲ ਕਬੋਲ ਗੁਰੂ ਜੀ ਨੂੰ ਦੱਸਣੇ ਕੀਤੇ। ਨਿਮਰਤਾ ਅਤੇ ਧੀਰਜ ਦੀ ਮੂਰਤ ਸਭ ਕੁਝ ਸੁਣ ਕੇ ਕੋਈ ਗੁੱਸਾ ਨਹੀਂ ਕੀਤਾ, ਸਗੋਂ ਭਾਈ ਗੁਰਦਾਸ ਜੀ ਨੂੰ ਕਹਿਣ ਲੱਗੇ, ਭਾਈ ਸਾਹਿਬ, ਤੁਸੀਂ ਆਪ ਜਾਓ ਅਤੇ ਬੜੇ ਸਤਿਕਾਰ ਸਹਿਤ ਉਹਨਾਂ ਨੂੰ ਨਾਲ ਲੈ ਕੇ ਆਓ। ਐਵੇਂ ਗੁੱਸਾ ਕਰਕੇ ਘਰ ਬੈਠ ਗਏ ਹਨ। ਗੁਰੂ ਘਰ ਵਿੱਚ ਕਿਸ ਗੱਲ ਦੀ ਥੁੜ ਹੈ? ਗੁਰੂ ਘਰ ਦਾ ਮਹਾਨ ਵਿਦਵਾਨ ਮਰਾਸੀਆਂ ਨੂੰ ਮਨਾਉਣ ਜਾ ਰਿਹਾ ਹੈ। ਇਹਨਾਂ ਦੇ ਘਰ ਵੜਦਿਆਂ ਹੀ ਰਾਏ ਫਿਰ ਪੁੱਠਾ ਹੀ ਬੋਲਿਆ, ਇੱਕ ਵਾਰੀ ਜੋ ਕਹਿ ਦਿੱਤਾ ਅਸੀਂ ਨਹੀਂ ਆਉਣਾ, ਆਪੇ ਕੀਰਤਨ ਕਰ ਲਓ। ਭਾਈ ਗੁਰਦਾਸ ਜੀ ਬੜੀ ਅਧੀਨਗੀ ਵਿੱਚ ਬੋਲੇ, ਰਾਏ ਜੀ ਕ੍ਰੋਧ ਨਾ ਕਰੋ, ਸ਼ਾਂਤ ਚਿੱਤ ਹੋਵੋ, ਚਲੋ ਗੁਰੂ ਜਸ ਕੀਰਤਨ ਕਰੀਏ। ਗੁਰੂ ਪੀਰਾਂ ਨਾਲ ਵਿਗਾੜਨੀ ਚੰਗੀ ਨਹੀਂ। ਕੰਨਿਆ ਦਾ ਵਿਆਹ ਹੈ, ਅਸੀਂ ਸਾਰੇ ਲੱਗਦੀ ਵਾਹ ਲਾਵਾਂਗੇ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਸਗੋਂ ਅੰਦਰ ਵੜ ਕੇ ਬੂਹਾ ਬੰਦ ਕਰ ਲਿਆ। ਭਾਈ ਜੀ ਵਾਪਸ ਖਾਲੀ ਪਰਤੇ। ਭਾਈ ਗੁਰਦਾਸ ਜੀ ਦੀਆਂ ਗੱਲਾਂ ਸੁਣ ਕੇ ਸੱਚੇ ਪਾਤਸ਼ਾਹ ਸਿੰਘਾਸਨ ਤੋਂ ਉੱਠੇ। ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਦੋ ਜਹਾਨ ਦੇ ਵਾਲੀ ਡੂਮਾ ਦੇ ਘਰ ਵੱਲ ਚੱਲ ਪਏ। ਦਰਵਾਜ਼ਾ ਆਪੇ ਖੁੱਲ੍ਹ ਗਿਆ। ਦੋਵੇਂ ਭਰਾ ਮੰਜੀ ਤੇ ਬੈਠੇ ਸਨ।
ਚੁੱਪ ਹੋ ਗਏ, ਨਾ ਉੱਠੇ, ਨਾ ਗੁਰੂ ਜੀ ਨੂੰ ਬੈਠਣ ਲਈ ਆਖਿਆ। ਧੀਰਜ, ਸ਼ਾਂਤੀ ਅਤੇ ਹਲੀਮੀ ਦੀ ਮੂਰਤ ਸਤਿਗੁਰੂ ਜੀ ਨੇ ਬਚਨ ਕੀਤਾ, ਚਲੋ ਭਾਈ, ਗੁੱਸਾ ਨਹੀਂ ਕਰੀਦਾ, ਕੀਰਤਨ ਕਰੋ, ਸੰਗਤ ਉਡੀਕ ਰਹੀ ਹੈ, ਤੁਹਾਡਾ ਰੋਸ ਹੋਵੇਗਾ ਮੇਰੇ ਨਾਲ। ਸਿੱਖ ਸੰਗਤ ਅਤੇ ਗੁਰੂ ਘਰ ਨਾਲ ਕਾਹਦਾ ਰੋਸ? ਉੱਠੋ, ਫੜੋ ਸਾਜ਼, ਚਲੋ। ਰਾਏ ਕ੍ਰੋਧ ਭਰਿਆ ਬੋਲਣ ਲੱਗਾ, ਅਸੀਂ ਨਹੀਂ ਜਾਣਾ। ਸਾਡੇ ਕੀਰਤਨ ਸਦਕੇ ਤੁਹਾਡੇ ਪਾਸ ਸੰਗਤ ਇਕੱਠੀ ਹੁੰਦੀ ਹੈ। ਤੁਸੀਂ ਸਾਡੇ ਨਾਲ ਧੋਖਾ ਕੀਤਾ ਹੈ। ਤੁਸੀਂ ਸੰਗਤ ਨੂੰ ਕਹਿ ਸਾਨੂੰ ਪੈਸੇ ਨਹੀਂ ਦੇਣ ਦਿੱਤੇ। ਅਸੀਂ ਕਿਸੇ ਹੋਰ ਸੋਢੀ ਨੂੰ ਆਪਣੇ ਕੀਰਤਨ ਦੁਆਰਾ ਗੁਰੂ ਬਣਾ ਸਕਦੇ ਹਾਂ। ਜੇ ਤੁਹਾਡੇ ਗੁਰੂ ਨਾਨਕ ਜੀ ਪਾਸ ਸਾਡੀ ਜਾਤ ਦਾ ਭਾਈ ਮਰਦਾਨਾ ਨਾ ਹੁੰਦਾ ਤਾਂ ਉਹਨਾਂ ਨੂੰ ਕਿਸਨੇ ਗੁਰੂ ਮੰਨਣਾ ਸੀ? ਇੱਥੇ ਦੂਜੇ ਗੁਰੂਆਂ ਨੂੰ ਡੂਮਾ ਨੇ ਹੀ ਪ੍ਰਗਟ ਕੀਤਾ। ਜਾਓ, ਆਪਣੇ ਸਿੱਖਾਂ ਪਾਸੋਂ ਕੀਰਤਨ ਕਰਵਾਓ। ਸਬਰ ਸਹਿਣਸ਼ੀਲਤਾ ਦੇ ਪੁਜਾਰੀ ਪਹਿਲੇ ਗੁਰੂ ਸਾਹਿਬਾਨ ਵਿਰੋਧ ਕਬੂਲ ਨਾ ਜਰ ਸਕੇ। ਕ੍ਰੋਧਵਾਨ ਹੋ ਕੇ ਕਹਿਣ ਲੱਗੇ, ਸੱਤਿਆ ਤੇ ਬਲਵੰਡਾ, ਹੁਣ ਤੁਸੀਂ ਫਿੱਟ ਗਏ ਹੋ। ਜੇ ਤੁਹਾਡਾ ਫਿੱਟਣਾ ਕਿਸੇ ਰੋਜ਼ ਤੁਹਾਨੂੰ ਤੰਗ ਕਰੇਗਾ। ਇਸ ਤਰ੍ਹਾਂ ਦੇ ਸਖਤ ਬਚਨ ਕਹਿ ਵਾਪਸ ਚਲੇ ਗਏ। ਕਿਰਪਾ ਦੇ ਸਾਗਰ ਹੁਣ ਦਰਬਾਰ ਵਿੱਚ ਆਏ। ਦੋ ਸਿੱਖਾਂ ਨੂੰ ਇਸ਼ਾਰਾ ਕਰਕੇ ਬਚਨ ਕੀਤਾ, ਭਾਈ ਸਿੱਖੋ ਉੱਠੋ, ਤੁਹਾਡੇ ਉੱਪਰ ਅਕਾਲ ਪੁਰਖ ਦੀ ਕਿਰਪਾ ਹੋਈ ਹੈ। ਸਾਜ਼ ਚੁੱਕੋ ਅਤੇ ਗੁਰੂ ਘਰ ਦਾ ਜਸ ਗਾਇਨ ਕਰੋ, ਸ਼ਬਦ ਪੜ੍ਹਨੇ ਕਰੋ। ਅੱਗੇ ਤੋਂ ਮੇਰਾ ਸਿੱਖ ਕਿਸੇ ਦਾ ਆਸਰਾ ਨਹੀਂ ਭਾਲੇਗਾ, ਸਗੋਂ ਖੁਦ ਕੀਰਤਨ ਕਰੇਗਾ। ਗੁਰੂ ਜੀ ਦਾ ਇਸ਼ਾਰਾ ਪਾ ਕੇ ਦੋਵੇਂ ਸਿੱਖ ਸਾਜ਼ ਪਕੜ ਲੱਗੇ, ਕੀਰਤਨ ਕਰਨ ਲੱਗੇ। ਸਾਜ਼ ਵਜਾਏ, ਰਾਗ ਅਲਾਪਿਆ, ਮਿੱਠੀ ਰਸ ਭਿੰਨੀ ਆਵਾਜ਼ ਨੇ ਆਨੰਦ ਬੰਨ੍ਹ ਦਿੱਤਾ। ਹਰ ਰੋਜ਼ ਸਿੱਖ ਆਪ ਕੀਰਤਨ ਕਰਨ ਲੱਗੇ। ਉਧਰ ਗੁਰੂ ਨਿੰਦਕ ਦੁੱਖ ਦਰਦ ਵਿੱਚ ਗਰਸੇ, ਦਰ ਦਰ ਧੱਕੇ ਖਾਣ ਲੱਗੇ। ਗੁਰੂ ਘਰ ਘਰੋਂ ਦੁਰਕਾਰੇ ਤੇ ਫਿਟਕਾਰੇ ਗਏ ਤਾਂ ਇਹ ਲੱਗੇ ਭੁੱਖੇ ਮਰਨ, ਦਰ ਦਰ ਤੋਂ ਮੰਗਣ ਲੱਗੇ। ਗੁਰੂ ਦੇ ਫਿਟਕਾਰਿਆਂ ਨੂੰ ਕੋਈ ਘਰ ਨਾ ਵੜਨ ਦੇਵੇ, ਨਾ ਕੋਈ ਮੱਥੇ ਲੱਗੇ। ਇਹਨਾਂ ਨੂੰ ਲੋਕ ਵੇਖ ਕੇ ਪਹਿਲਾਂ ਹੀ ਦਰਵਾਜ਼ਾ ਬੰਦ ਕਰ ਲੈਣ। ਪਹਿਲਾਂ ਸਰੀਰ ਤੇ ਫਿੰਸੀਆਂ ਹੋ ਗਈਆਂ, ਫਿਰ ਫੋੜੇ ਬਣ ਕੇ ਫਿਸ ਗਏ, ਸਾਰਾ ਸਰੀਰ ਗਲ ਗਿਆ, ਸਰੀਰ ਚੋਂ ਪਾਕ ਲੱਗੀ ਚੋਣ।
ਮੁਸ਼ਕ ਆਉਣ ਲੱਗਾ। ਕੋਈ ਲਾਗੇ ਨਾ ਖੜਨ ਦੇਵੇ। ਸਾਰਾ ਸਰੀਰ ਕੋਹੜ ਨਾਲ ਭਾਵ ਫਟ ਗਿਆ। ਇੱਕ ਢਿੱਡੋਂ ਭੁੱਖੇ, ਦੂਜਾ ਕੋਹੜ ਨੇ ਜ਼ੋਰ ਪਾ ਲਿਆ। ਘਰ ਦੇ ਵੀ ਲਾਗੇ ਨਾ ਲੱਗਣ, ਦੋਵੇਂ ਇੱਥੇ ਹੀ ਲੱਗੇ ਨਰਕ ਭੋਗਣ। ਹਰ ਪਾਸਿਓਂ ਨਿਰਾਦਰ ਹੁੰਦਾ, ਸਾਰੇ ਸ਼ਹਿਰ ਵਿੱਚ ਕੋਈ ਮੂੰਹ ਨਾ ਲਾਉਂਦਾ। ਰੋਂਦੇ ਕੁਰਲਾਉਂਦੇ ਕਹਿੰਦੇ, ਸਾਨੂੰ ਭੁੱਲਿਆਂ ਮੂਰਖਾਂ ਪਾਪੀਆਂ ਨੂੰ ਕੋਈ ਗੁਰੂ ਜੀ ਪਾਸ ਲੈ ਜਾਵੇ। ਇਹਨਾਂ ਨੂੰ ਲੱਦੇ ਪਰਉਪਕਾਰੀ ਦਾ ਚੇਤਾ ਆਇਆ। ਉਹ ਲਾਹੌਰ ਰਹਿੰਦਾ ਸੀ। ਅਗਲੇ ਦਿਨ ਭੁੱਖੇ ਤਿਹਾਏ ਲਾਹੌਰ ਵੱਲ ਚੱਲ ਪਏ। 35 ਮੀਲ ਕਾ ਪੰਧ ਕਰਕੇ ਸ਼ਾਮ ਨੂੰ ਥੱਕੇ ਟੁੱਟੇ ਉੱਥੇ ਪੁੱਜੇ। ਭਾਈ ਲੱਦੇ ਜੀ ਦਾ ਘਰ ਪੁੱਛਦੇ ਪੁਛਾਂਦੇ ਉੱਥੇ ਪੁੱਜੇ। ਉਸਦੇ ਘਰ ਅੱਗੇ ਜਾ ਕੇ ਉੱਚੀ ਉੱਚੀ ਰੋਣ ਧਾਹੀਂ ਮਾਰਨ ਲੱਗੇ। ਕਹਿਣ, ਭਾਈ ਲੱਦਾ ਜੀ, ਆਪ ਪਰਉਪਕਾਰੀ ਹੋ, ਅਸੀਂ ਮਹਾਪਾਪੀ ਹਾਂ, ਮਹਾਮੂਰਖ ਹਾਂ, ਮਹਾਨਿੰਦਕ ਹਾਂ, ਅਸੀਂ ਭੁੱਲੜੇ ਹਾਂ, ਸਾਡੇ ਮੂਰਖਾਂ ਉੱਪਰ ਰਹਿਮ ਕਰੋ। ਗੁਰੂ ਪਾਸ ਸਾਡੇ ਵਿਚੋਲੇ ਬਣ ਕੇ ਚਲੋ। ਗੁਰੂ ਬਖਸ਼ਣ ਯੋਗ ਹੈ, ਤੁਹਾਡੇ ਬਗੈਰ ਸਾਡਾ ਕੌਣ ਹੈ? ਅਸੀਂ ਪਾਪੀ ਕੋਹੜਿਆਂ ਨੂੰ ਬਖਸ਼ਾਓ, ਨਿਮਾਣੇ ਹਾਂ। ਇਹ ਤਰਸ ਭਰੇ ਤਰਲੇ ਸੁਣ ਕੇ ਭਾਈ ਲੱਦਾ ਜੀ ਅੰਦਰੋਂ ਨਿਕਲੇ। ਉਹਨਾਂ ਨੂੰ ਧਰਵਾਸ ਦਿੰਦੇ ਆਖਿਆ, ਆਰਾਮ ਕਰੋ, ਲੰਗਰ ਪਾਣੀ ਛਕੋ, ਸਵੇਰੇ ਤੁਹਾਡੇ ਨਾਲ ਜਾਵਾਂਗੇ। ਦੋਵੇਂ ਭਰਾ ਲੰਗਰ ਪਾਣੀ ਛਕ ਥੱਕੇ ਟੁੱਟੇ ਭਾਈ ਜੀ ਦਾ ਦਿੱਤਾ ਭਰੋਸਾ ਸੁਣ ਉਸ ਦੀ ਵਡਿਆਈ ਦੀਆਂ ਗੱਲਾਂ ਕਰਦੇ ਸੌਂ ਗਏ। ਸਵੇਰ ਜਦੋਂ ਹੋਈ, ਲੰਗਰ ਪਾਣੀ ਛਕਿਆ। ਭਾਈ ਲੱਦਾ ਜੀ ਨੇ ਸੁਣਿਆ ਹੋਇਆ ਸੀ ਕਿ ਇਹਨਾਂ ਭਰਾਵਾਂ ਦਾ ਵਿਚੋਲਾ ਬਣਨ ਵਾਲੇ ਨੂੰ ਨਸਰ ਹੋਣਾ ਪੈਣਾ ਹੈ। ਨਸਰ ਹੋਣਾ ਉਸ ਜ਼ਮਾਨੇ ਦੀ ਇੱਕ ਸਜ਼ਾ ਸੀ। ਇਸ ਸਜ਼ਾ ਨੂੰ ਇੱਕ ਖੋਤਾ ਜਿਸ ਉੱਪਰ ਫਟਿਆ ਪੁਰਾਣਿਆਂ ਕੱਪੜਿਆਂ ਦਾ ਪਲਾਣਾ ਕਾਠੀ ਦੀ ਥਾਂ ਪਾ ਉਸ ਨੂੰ ਲੀਰਾਂ ਦੀ ਲਗਾਮ ਪਾਣੀ ਪ੍ਰਾਣੀ ਜਿਸ ਨੂੰ ਇਹ ਸਜ਼ਾ ਮਿਲੀ ਹੋਵੇ, ਲੀਰਾਂ ਪਾਟੇ ਪੁਰਾਣੇ ਕੱਪੜੇ ਪਾ ਸਰੀਰ ਨੂੰ ਸਵਾਹ ਮਲ ਮੂੰਹ ਨੂੰ ਕਾਲਖ ਲਾ ਉਸ ਨੂੰ ਖੋਤੇ ਉੱਪਰ ਸਵਾਰ ਹੋਣਾ ਪੈਂਦਾ ਸੀ। ਸੋ ਭਾਈ ਲੱਦਾ ਜੀ ਉਪਰੋਕਤ ਸਭ ਕੁਝ ਕਰ ਲਾਹੌਰ ਤੋਂ ਚੱਲ ਪਿਆ। ਦੋਵੇਂ ਭਰਾ ਨਾਲ ਪਿੱਛੇ ਪਿੱਛੇ ਤੁਰ ਪਏ। ਲਾਹੌਰ ਸ਼ਹਿਰ ਵਿੱਚ ਕਿਸੇ ਨੇ ਕਿਸੇ ਦੀ ਇਸ ਤਰ੍ਹਾਂ ਦੀ ਹਾਲਤ ਨਹੀਂ ਸੀ ਵੇਖੀ।
ਗਲੀਆਂ ਮੁਹੱਲਿਆਂ ਵਿੱਚ ਲੋਕੀ ਵੇਖਣ ਲਈ ਇਕੱਠੇ ਹੋ ਗਏ। ਲੋਕੀ ਵੇਖ ਵੇਖ ਤਾੜੀਆਂ ਮਾਰ ਖੁਸ਼ ਹੋ ਰਹੇ ਸਨ। ਪਰਉਪਕਾਰ ਦੀ ਮੂਰਤ ਸਭ ਕੁਝ ਹੌਸਲਾ ਕਰਕੇ ਵੇਖਦੀ ਰਹੀ। ਇਸ ਤਰ੍ਹਾਂ ਲਾਹੌਰ ਤੋਂ ਚੱਲ 35 ਮੀਲ ਹਟਵੇਂ ਅੰਮ੍ਰਿਤਸਰ ਪੁੱਜੇ। ਇੱਥੇ ਵੀ ਲੋਕੀ ਇਹਨਾਂ ਪਿੱਛੇ ਜਲੂਸ ਦੀ ਸ਼ਕਲ ਵਿੱਚ ਚੱਲ ਪਏ। ਅੱਗੋਂ ਅੰਤਰਜਾਮੀ ਸਤਿਗੁਰੂ ਸਿੰਘਾਸਨ ਤੋਂ ਉੱਠੇ, ਸੰਗਤਾਂ ਨੂੰ ਨਾਲ ਲੈ ਕੇ ਅੱਗੋਂ ਭਾਈ ਪਰਉਪਕਾਰੀ ਦਾ ਸਵਾਗਤ ਕਰਨ ਚੱਲ ਪਏ। ਕਿਸੇ ਸਿੱਖ ਨੂੰ ਨਹੀਂ ਪਤਾ ਗੁਰੂ ਜੀ ਕਿੱਥੇ ਚੱਲੇ ਹਨ। ਉਧਰ ਭਾਈ ਲੱਦਾ ਦਰਬਾਰ ਸਾਹਿਬ ਲਾਗੇ ਪੁੱਜ ਖੋਤੇ ਤੋਂ ਉਤਰ ਪੈਦਲ ਚੱਲ ਪਏ। ਗੁਰੂ ਜੀ ਨੂੰ ਸਿੱਖ ਦੇ ਸਿੱਖੀ ਸਿਦਕ ਅਤੇ ਪਰਉਪਕਾਰ ਕਰਨ ਦੀ ਆਤਮਾ ਨੇ ਸਤਿਗੁਰੂ ਤੇ ਸਵਾਗਤ ਕਰਨ ਲਿਆ ਘੜਿਆ ਕੀਤਾ ਹੈ। ਸਤਿਗੁਰੂ ਜੀ ਕਿਰਪਾਲਤਾ ਤੇ ਦਿਆਲਤਾ ਵਿੱਚ ਗੜੂੰਦ ਭਾਈ ਜੀ ਨੂੰ ਗਲਵੱਕੜੀ ਵਿੱਚ ਲੈਂਦਿਆਂ ਪੁੱਛਣ ਲੱਗੇ, ਭਾਈ ਜੀ, ਇਹ ਕੀ ਸਾਂਗ ਵਰਤਾਇਆ ਹੈ? ਦੋਵਾਂ ਹੱਥਾਂ ਨਾਲ ਗੁਰੂ ਜੀ ਨੂੰ ਚਰਨ ਬੰਦਨਾ ਕਰਨ ਉਪਰੰਤ ਭਾਈ ਲੱਦਾ ਜੀ ਬੋਲਿਆ, ਤਾਤਿਆ, ਅਸੀਂ ਜੀਵ ਭੁੱਲਣਹਾਰ ਪਾਪੀ ਔਗਣਾਂ ਦੇ ਭਰੇ ਹੋਏ ਹਾਂ। ਮਾਇਆ ਦੇ ਹੰਕਾਰ ਤੇ ਸ਼ੈਤਾਨੀ ਬਲ ਸਾਡੀ ਆਤਮਾ ਉੱਪਰ ਸਵਾਰ ਹੋਈ ਬੈਠੀ ਸੀ। ਉਸ ਪ੍ਰਭਾਵ ਹੇਠਾਂ ਆ ਕੇ ਵੱਡੀਆਂ ਵੱਡੀਆਂ ਭੁੱਲਾਂ ਹੋ ਜਾਂਦੀਆਂ ਹਨ। ਸਾਨੂੰ ਬਖਸ਼ੋ, ਸਾਡੀਆਂ ਭੁੱਲਾਂ ਨੂੰ ਚਿਤਾਰੋ ਨਾ, ਦਇਆ ਕਰੋ ਸਾਡੇ ਤੇ। ਗੁਰੂ ਜੀ ਨੇ ਫਰਮਾਉਣਾ ਕੀਤਾ, ਕਿਹੜੀ ਭੁੱਲ ਹੋ ਗਈ ਹੈ? ਭਾਈ ਜੀ ਬੋਲੇ, ਮੈਂ ਭੁੱਲ ਤਾਂ ਨਹੀਂ ਕੀਤੀ, ਸਗੋਂ ਦਾਸ ਨੇ ਆਪ ਦੀ ਆਗਿਆ ਦੀ ਉਲੰਘਣਾ ਕੀਤੀ ਹੈ ਕਿ ਸੱਤੇ ਅਤੇ ਬਲਵੰਡੇ ਦਾ ਵਿਚੋਲਾ ਬਣ ਕੇ ਆਇਆ ਹਾਂ। ਇਹਨਾਂ ਆਪਣੀਆਂ ਭੁੱਲਾਂ ਦਾ ਫਲ ਭੋਗ ਲਿਆ ਹੈ। ਇਹਨਾਂ ਨੂੰ ਖਿਮਾ ਕਰੋ, ਇਹਨਾਂ ਨੂੰ ਬਖਸ਼ ਦੇਣਾ ਚਾਹੀਦਾ ਹੈ। ਗੁਰੂ ਜੀ ਨੇ ਬਚਨ ਕੀਤਾ, ਭਾਈ ਲੱਦਾ ਜੀ, ਇਹਨਾਂ ਦੋਹਾਂ ਨੇ ਜਿਸ ਜ਼ਬਾਨ ਨਾਲ ਗੁਰੂ ਸਾਹਿਬਾਨ ਦੀ ਨਿੰਦਾ ਕੀਤੀ ਹੈ, ਉਸੇ ਨਾਲ ਗੁਰੂ ਸਾਹਿਬਾਨ ਦੀ ਉਸਤਤ ਅਤੇ ਵਡਿਆਈ ਕਰਨ ਤੇ ਪਸ਼ਚਾਤਾਪ ਕਰਨ। ਗੁਰੂ ਘਰ ਵਿੱਚ ਖਿਮਾ ਪ੍ਰਧਾਨ ਹੈ। ਜਿਉਂ-ਜਿਉਂ ਇਹ ਉਸਤਤ ਕਰਨਗੇ, ਇਹਨਾਂ ਦਾ ਰੋਗ ਦੂਰ ਹੋ ਜਾਏਗਾ। ਇਹਨਾਂ ਦੋਵਾਂ ਨੂੰ ਹਟਵਾਂ ਬਿਠਾਇਆ ਹੋਇਆ ਸੀ। ਭਾਈ ਜੀ ਨੇ ਦੋਵਾਂ ਨੂੰ ਗੁਰੂ ਜੀ ਪਾਸ ਲਿਆਂਦਾ। ਦੋਵਾਂ ਨੇ ਚਰਨ ਬੰਦਨਾ ਕੀਤੀ। ਅਗਲੇ ਦਿਨ ਗੁਰੂ ਦਰਬਾਰ ਆ ਕੇ ਇਹਨਾਂ ਰਾਗ ਰਾਮਕਲੀ ਕੀ ਵਾਰ ਰਾਏ ਬਲਵੰਡ ਸੱਤਾ ਅਤੇ ਡੂਮ ਆਖੀ। ਇਹਨਾਂ ਦੋਵਾਂ ਨੇ ਚਾਰ ਚਾਰ ਪੌੜੀਆਂ ਗੁਰੂ ਸਾਹਿਬਾਨ ਦੀ ਉਸਤਤ ਵਿੱਚ ਉਚਾਰੀਆਂ। ਇਸ ਤਰ੍ਹਾਂ ਕਰਨ ਨਾਲ ਇਹਨਾਂ ਦਾ ਸਰੀਰ ਜੋ ਹੈ ਉਹ ਅਰੋਗ ਹੋ ਗਿਆ, ਭਾਵ ਜੋ ਸਰੀਰਕ ਰੋਗ ਸਨ ਸਭ ਦੂਰ ਹੋ ਗਏ। ਇਸ ਸਿੱਟੇ ਇਸ ਕਥਾ ਤੋਂ ਮਿਲਦਾ ਹੈ ਕਿ ਪੀਰਾਂ ਪੈਗੰਬਰਾਂ ਦੀ ਨਿੰਦਾ ਨਾ ਕਰੋ। ਦੂਜਾ, ਸਾਨੂੰ ਭਾਈ ਲੱਦਾ ਜੀ ਵਾਂਗ ਪਰਉਪਕਾਰੀ ਬਣਨਾ ਚਾਹੀਦਾ ਹੈ। ਇਸ ਬਾਣੀ ਦੀ ਸ਼ਕਤੀ ਜਿਹੜੀ ਕਿ ਲੇਖਕ ਦੀ ਪਰਖੀ ਹੋਈ ਹੈ। ਇੱਕ ਵਾਰ ਦੀ ਇੱਕ ਛੋਟੀ ਮਾਲਾ ਰੋਜ਼ ਕਰੋ। 40 ਦਿਨ ਕਰਨ ਨਾਲ ਖਲੜੀਆਂ ਦੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ, ਜਿਵੇਂ ਕੋਹੜ, ਫਲਹਿਰੀ, ਖਾਰਸ਼, ਖੁਰਕ, ਦਦਰਾ, ਮੋਹਕੇ ਆਦਿ। ਪਰਹੇਜ਼: ਇਹਨਾਂ ਦਿਨਾਂ ਵਿੱਚ ਸ਼ਰਾਬ ਮੀਟ ਦਾ ਘਰ ਵਿੱਚ ਪ੍ਰਯੋਗ ਨਹੀਂ ਹੋਣਾ ਚਾਹੀਦਾ। ਰੋਗੀ ਰੋਜ਼ ਅਰਦਾਸ ਕਰੇ ਕਿ ਉਸ ਦਾ ਰੋਗ ਦੂਰ ਹੋ ਜਾਵੇ। ਅਖੀਰ ਕੜਾਹ ਪ੍ਰਸ਼ਾਦ ਕਰਵਾਇਆ ਜਾਵੇ। ਆਪ ਜੀ ਨੂੰ ਸਾਖੀ ਸਰਵਣ ਕਰਵਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਜੇਕਰ ਆਪ ਜੀ ਚੈਨਲ ਨਾਲ ਅਜੇ ਤੱਕ ਨਹੀਂ ਹੋ ਜੁੜੇ, ਕਿਰਪਾ ਕਰਕੇ ਚੈਨਲ ਨੂੰ ਜੋੜਨ ਵਾਸਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।